ਜਿਹੜੀ ਗੱਲ ਆਪਾਂ ਗੱਲ ਕਰਤੀ, ਗੱਲ ਖਤਮ ਹੋ ਗਈ, ਉਹ ਵਾਕ ਹੁੰਦਾ ਇੱਕ। ਉਸੇ ਵਾਕ ਦੇ ਵਿੱਚ ਨਾਮ ਵੀ ਆ ਜਾਂਦੇ ਨੇ, ਪੜਨਾਮ ਵੀ ਆ ਜਾਂਦੇ ਨੇ। ਹੁਣ ਮੈਂ ਬੋਲ ਰਹੀ ਹਾਂ, ਉਹਦੇ ਵਿੱਚ ਪਤਾ ਨਹੀਂ ਕਿੰਨੇ ਕੁ ਨਾਮ ਆ ਰਹੇ ਨੇ, ਕਿੰਨੇ ਕੁ ਪੜਨਾਮ ਆ ਰਹੇ ਨੇ, ਠੀਕ ਹੈ, ਕਿੰਨੇ ਕੁ ਸੰਬੰਧਕ ਆ ਰਹੇ ਨੇ, ਕਿੰਨੇ ਕੁ ਯੋਜਕ ਆ ਰਹੇ ਨੇ। ਕੁਛ ਵੀ ਨਹੀਂ ਹੈਗਾ ਬੱਚਿਓ, ਇਹ ਬਿਲਕੁਲ ਆਸਾਨ ਹੈ, ਠੀਕ ਹੈ। ਵਾਕ ਕੀ ਹੁੰਦਾ? ਆਪਣੀ ਵਾਕ ਤੋਂ ਉੱਪਰ ਕੁਛ ਨਹੀਂ ਹੁੰਦਾ। ਜਦੋਂ ਆਪਣੀ ਗੱਲ ਹੀ ਖਤਮ ਹੋ ਗਈ, ਗੱਲ ਖਤਮ ਤੋਂ ਉੱਪਰ ਆਪਾਂ ਗੱਲਾਂ ਹੀ ਕਰਦੇ ਹਾਂ ਨਾ, ਆਪਾਂ ਕਹਿੰਦੇ ਗੱਲਾਂ ਕਰੀਏ, ਗੱਲਾਂ ਕੀ ਹੁੰਦੇ ਨੇ? ਵਾਕ ਹੁੰਦੇ ਨੇ, ਠੀਕ ਹੈ। ਭਾਸ਼ਾ ਸ਼ੁਰੂ ਕਿੱਥੋਂ ਹੁੰਦੀ ਹੈ ਬੱਚਿਓ? ਧੁਨੀ ਤੋਂ। ਖਤਮ ਕਿੱਥੇ ਹੁੰਦੀ ਹੈ? ਵਾਕ ਤੇ, ਠੀਕ ਹੈ। ਸ਼ੁਰੂ ਕਿੱਥੋਂ ਹੁੰਦੀ ਹੈ? ਧੁਨੀ ਤੋਂ। ਖਤਮ ਕਿੱਥੇ ਹੁੰਦੀ ਹੈ? ਵਾਕ। ਧੁਨੀ ਮਤਲਬ ਆਵਾਜ਼ ਤੋਂ। ਬੋਲਣਾ ਆਪਾਂ ਕਿੱਥੋਂ ਸ਼ੁਰੂ ਕਰਦੇ ਹਾਂ? ਆਵਾਜ਼ ਤੋਂ। ਖਤਮ ਕਿੱਥੇ ਹੁੰਦੀ ਹੈ ਆਪਣੀ ਗੱਲ? ਖਤਮ ਹੋ ਗਈ ਜਦੋਂ, ਅਗਲੀ ਗੱਲ ਕਰ ਲਈ। ਆਪਾਂ ਕਹਿੰਦੇ ਫਲਾਣਾ ਤਾਂ ਬਹੁਤ ਬੋਲਦਾ, ਬਹੁਤ ਗੱਲਾਂ ਕਰਦਾ, ਮਤਲਬ ਕਿੰਨੇ ਵਾਕ ਬੋਲ ਦਿੰਦਾ ਉਹ, ਠੀਕ ਹੈ। ਸੋ ਇਸ ਕਰਕੇ ਕੀ ਹੋ ਗਿਆ ਇਹ? ਵਾਕ-ਬੋਧ, ਠੀਕ ਹੈ। ਵਾਕ ਆਪਾਂ ਇਸ ਨੂੰ ਕਹਿੰਦੇ ਹਾਂ ਜੋ ਸਾਨੂੰ ਵਾਕਾਂ ਬਾਰੇ, ਹੁਣ ਵਾਕ ਕੀ, ਕਿੱਦਾਂ ਦੇ ਵਾਕ ਹੁੰਦੇ ਨੇ, ਕਿਹੋ ਜਿਹੇ ਹੁੰਦੇ ਨੇ, ਸਾਰਾ ਕੁਛ ਆਪਾਂ ਨੂੰ ਕੌਣ ਦੱਸਦਾ? ਵਾਕ-ਬੋਧ ਮਤਲਬ, ਠੀਕ ਹੈ। ਵਾਕ ਕੀ? ਕੁਛ ਵੀ ਨਹੀਂ, ਕਿੱਡੀ ਕੁ ਗੱਲ ਹੈ ਇਹ ਵਾਕ, ਸਧਾਰਨ ਗੱਲਾਂ ਨੇ ਬਸ, ਠੀਕ ਹੈ। ਵਾਕ-ਬੋਧ ਵਿਆਕਰਨ ਦਾ ਉਹ ਭਾਗ ਹੈ ਜਿਸ ਵਿੱਚ ਵਾਕ ਬਣਤਰ ਦੇ ਨਿਯਮਾਂ, ਵਾਕਾਂ ਦੀ ਵੰਨਗੀ ਆਦਿ ਬਾਰੇ ਵਿਚਾਰ ਕੀਤੀ ਜਾਂਦੀ ਹੈ। ਉਹ ਰੱਟੇ ਜਿਹੜੇ ਬੱਚੇ ਲਾਉਂਦੇ ਨੇ ਨਾ ਬੱਚਿਓ, ਉਹ ਬੜਾ ਇਹਨਾਂ ਨੂੰ ਯਾਦ ਕਰਦੇ ਨੇ। ਵਾਕ-ਬੋਧ ਵਿਆਕਰਨ ਦਾ ਉਹ ਭਾਗ ਹੈ ਜਿਸ ਵਿੱਚ ਵਾਕ ਬਣਤਰ ਦੇ ਨਿਯਮਾਂ, ਵਾਕਾਂ ਦੀ ਵੰਨਗੀ ਆਦਿ ਬਾਰੇ ਵਿਚਾਰ ਕੀਤਾ ਜਾਂਦਾ ਹੈ। ਫਿਰ ਚਾਰ ਚਾਰ ਵਾਰ ਉਹਨੂੰ ਬੋਲਦੇ ਨੇ, ਪੰਜ ਪੰਜ ਵਾਰ ਬੋਲਦੇ ਨੇ, ਛੇ ਛੇ ਵਾਰ ਬੋਲਦੇ ਨੇ, ਹੈ ਨਾ, ਰੱਟੇ ਲਾਉਂਦੇ ਨੇ ਜੀ, ਸਮਝ ਆਉਂਦਾ ਨਹੀਂ। ਪਰ ਆਪਾਂ ਕੀ ਕਰਨਾ? ਰੱਟੇ ਨਹੀਂ ਲਾਉਣੇ, ਆਪਾਂ ਕੀ ਕਰਨਾ? ਸਮਝਣਾ ਹੈ। ਹੁਣ ਵਾਕ-ਬੋਧ ਵਿਆਕਰਨ ਦਾ ਉਹ ਭਾਗ, ਵਿਆਕਰਨ ਕੀ ਹੈ? ਜਿਹੜਾ ਤੁਹਾਡਾ ਵਿਆਕਰਨ ਹੈ, ਠੀਕ ਹੈ। ਵਾਕ-ਬੋਧ ਵਿਆਕਰਨ ਦਾ ਉਹ ਭਾਗ ਹੈ, ਇਹ ਉਹ ਹਿੱਸਾ ਹੈ ਜਿਸ ਵਿੱਚ ਵਾਕਾਂ ਦੀ ਬਣਤਰ, ਵੀ ਕਿੱਦਾਂ ਦੇ ਵਾਕ ਹੁੰਦੇ ਨੇ, ਕੋਈ ਗੁੱਸੇ ਵਾਲਾ ਹੋ ਗਿਆ, ਕੋਈ ਪ੍ਰਸ਼ਨ ਪੁੱਛਿਆ ਗਿਆ ਵਾਕ ਦੇ ਵਿੱਚ, ਠੀਕ ਹੈ, ਕੋਈ ਸਧਾਰਨ ਹੋ ਗਿਆ, ਉਹਦੇ ਬਾਰੇ ਬਣਤਰ, ਮਤਲਬ ਕਿੱਦਾਂ ਦੇ ਵਾਕ ਨੇ, ਉਹਨਾਂ ਦੇ ਨਿਯਮ ਨੇ ਜਿਹੜੇ, ਹੈ ਨਾ, ਕਿੱਦਾਂ ਦੇ, ਕਿਵੇਂ ਕਿਵੇਂ ਪ੍ਰਸ਼ਨ ਪੁੱਛਿਆ ਤਾਂ ਕਿੱਦਾਂ ਦਾ ਹੋਊਗਾ, ਹਾਂ ਹਾਂ ਕਰੀਏ ਉਹਦੇ ਵਿੱਚ ਵਾਕ 'ਚ, ਨਾ ਕਰੀਏ, ਠੀਕ ਹੈ। ਵਾਕਾਂ ਦੀ ਵੰਨਗੀ, ਹੈ ਨਾ, ਵਾਕਾਂ ਦੀ ਇੱਕ ਵੰਨਗੀ ਹੁੰਦੀ ਹੈ, ਕਿਸਮ, ਠੀਕ ਹੈ, ਕਿਸਮਾਂ ਬਾਰੇ ਅਤੇ ਉਹਦੇ ਕਿਵੇਂ ਦੇ ਵਾਕ ਬਣੇ ਹੋਏ ਨੇ, ਠੀਕ ਹੈ, ਉਹਨਾਂ ਬਾਰੇ ਜੋ ਦੱਸਦੇ ਨੇ ਉਹ ਹੈ ਵਿਆਕਰਨ ਦਾ ਉਹ ਭਾਗ ਹੈਗਾ। ਇਹ ਜੋ ਜਿਨ੍ਹਾਂ ਨੇ ਲਿਖਿਆ ਉਹਨਾਂ ਨੇ ਆਪਣੇ ਹਿਸਾਬ ਨਾਲ ਲਿਖਤਾ, ਆਪਾਂ ਆਪਣੇ ਹਿਸਾਬ ਨਾਲ ਲਿਖ ਸਕਦੇ ਹਾਂ, ਕੋਈ ਦਿੱਕਤ ਨਹੀਂ ਹੈਗੀ ਬੱਚੇ, ਠੀਕ ਹੈ। ਧੁਨੀ ਭਾਸ਼ਾ ਵਿੱਚ ਸਭ ਤੋਂ ਛੋਟੀ ਇਕਾਈ ਹੈ। ਧੁਨੀਆਂ ਤੋਂ ਸ਼ਬਦ ਬਣਦੇ ਨੇ ਬੱਚਿਓ ਅਤੇ ਸ਼ਬਦਾਂ ਤੋਂ ਵਾਕ ਬਣਦੇ ਹਨ। ਭਾਸ਼ਾ ਦੀ ਸਭ ਤੋਂ ਵੱਡੀ ਇਕਾਈ ਵਾਕ ਹੈ, ਇਕਾਈ, ਹੈ ਨਾ। ਆਪਾਂ ਹੁਣੇ ਤੱਕ ਪੜ੍ਹ ਕੇ ਹਟੇ ਸੀ ਵੀ ਭਾਸ਼ਾ ਹੈ ਜਿਹੜੀ ਖਤਮ ਕਿੱਥੇ ਹੁੰਦੀ ਆ ਕੇ? ਵਾਕਾਂ 'ਤੇ। ਵਾਕ ਸ਼ਬਦਾਂ ਦੇ ਉਸ ਸਮੂਹ ਨੂੰ ਕਹਿੰਦੇ ਹਨ ਜਿਸ ਤੋਂ ਗੱਲ ਪੂਰੀ ਤਰ੍ਹਾਂ ਸਮਝ ਆ ਜਾਵੇ, ਠੀਕ ਹੈ। ਜੇ ਆਪਾਂ ਕਹਿੰਦੇ ਵੀ ਸ਼ਬਦਾਂ ਦੇ ਸੁਮੇਲ ਤੋਂ ਵਾਕ ਬਣਦੇ ਨੇ। ਹੁਣ ਜੇ ਵਾਕ ਹੀ ਆਪਣਾ ਅਧੂਰਾ, ਮੈਂ ਕਹਿੰਦੀ ਵੀ ਮੈਂ ਕੱਲ੍ਹ ਹੁਣ ਇਹ ਪੂਰਾ ਤਾਂ ਨਹੀਂ ਹੋਇਆ, ਪਰ ਦੋ ਸ਼ਬਦ ਆ ਗਏ, ਤਾਂ ਇਹ ਤਾਂ ਵਾਕ ਬਣਨਾ ਚਾਹੀਦਾ ਹੈ। ਨਹੀਂ ਬੱਚਿਓ, ਇਹ ਵਾਕਾਂਸ਼ ਹੋ ਗਿਆ, ਵਾਕ ਦਾ ਅੰਸ਼ ਹੋ ਗਿਆ। ਇੱਕ ਛੋਟਾ ਵਾਕ ਤਾਂ ਨਹੀਂ ਪੂਰਾ ਹੋਇਆ, ਮੈਂ ਕੱਲ੍ਹ ਕੁਝ ਵੀ ਨਹੀਂ ਹੈਗਾ, ਇਹ ਵਾਕ ਅੰਸ਼ ਹੈ, ਵਾਕ ਦਾ ਅੰਸ਼ ਹੈ। ਇਹ ਹੋ ਗਿਆ। ਹੁਣ ਇਹਦੇ ਵਿੱਚ ਉਪਵਾਕ ਵੀ ਹੁੰਦੇ ਨੇ, ਜਿਵੇਂ ਆਪਾਂ ਇੱਕ ਗੱਲ ਨੂੰ ਮੈਂ ਤਮਾਸ਼ਾ ਦੇਖ ਰਿਹਾ ਅਤੇ ਮੈਂ ਹੱਸ ਰਿਹਾ, ਹੈ ਨਾ, ਇਹਦੇ ਵਿੱਚ ਦੋ ਆ ਗਏ ਨਾ ਵਾਕ ਪੂਰੇ ਪੂਰੇ, ਦੋ ਗੱਲਾਂ ਕਰ ਲਈਆਂ ਆਪਾਂ ਇੱਕੋ ਅਤੇ ਨਾਲ ਜੋੜਤਾ, ਮਤਲਬ ਯੋਜਕ ਦੇ ਨਾਲ, ਤਾਂ ਇਹ ਉਪਵਾਕ ਹੋ ਗਏ। ਠੀਕ ਹੈ ਬੱਚਿਓ। ਵਾਕਾਂਸ਼ ਉਹ ਹੁੰਦੇ ਨੇ ਜਿਹੜੇ ਛੋਟਾ ਜਿਹਾ ਹਿੱਸਾ ਹੁੰਦਾ, ਜਿਨ੍ਹਾਂ ਤੋਂ ਆਪਾਂ ਨੂੰ ਅਰਥ ਕਲੀਅਰ ਨਹੀਂ ਹੁੰਦਾ, ਮਤਲਬ ਸਮਝ ਨਹੀਂ ਆਉਂਦਾ, ਠੀਕ ਹੈ, ਤਾਂ ਵਾਕਾਂਸ਼ ਹੁੰਦੇ ਨੇ। ਉਪਵਾਕ ਉਹ ਹੁੰਦੇ ਨੇ ਜਿਹੜੇ ਦੋ ਦੇਖਣ 'ਚ ਪੂਰੇ ਪੂਰੇ ਵਾਕ ਹੁੰਦੇ ਨੇ ਬੱਚਿਓ, ਪਰ ਯੋਜਕ ਦੇ ਨਾਲ ਆਪਾਂ ਇਹਨਾਂ ਨੂੰ ਜੋੜ ਦਿੰਦੇ ਹਾਂ, ਠੀਕ ਹੈ। ਹਾਂਜੀ, ਫਿਰ ਇਹਨਾਂ ਨੇ ਇਹ ਕਿਹਾ ਸਮਝ ਆਉਣਾ ਚਾਹੀਦਾ, ਪਰ ਵਾਕ ਤਾਂ ਉਹੀ ਹੁੰਦਾ, ਜੇ ਨਹੀਂ ਸਮਝ ਆਉਂਦਾ ਆਪਾਂ ਉਂਝ ਹੀ ਬੋਲੀ ਜਾਂਦੇ ਹਾਂ, ਫਿਰ ਕੋਈ ਵਾਕ ਨਹੀਂ ਬਣਦਾ, ਹੈ ਨਾ। ਵਾਕ ਦੇ ਅੰਤ ਉੱਤੇ ਪੂਰਨ ਵਿਸ਼ਰਾਮ ਚਿੰਨ੍ਹ ਆਉਂਦਾ ਹੈ। ਪੂਰਨ ਮਤਲਬ ਡੰਡੀ ਆਉਂਦੀ ਹੈ। ਦੇਖੋ ਕਿੰਨੇ ਔਖੇ ਨੇ ਪੂਰਨ ਵਿਸ਼ਰਾਮ ਚਿੰਨ੍ਹ, ਪਤਾ ਨਹੀਂ ਕੀ ਹੁੰਦਾ। ਇਹ ਡੰਡੀ ਹੁੰਦੀ ਹੈ ਬੱਚਿਓ, ਗੱਲ ਖਤਮ, ਡੰਡੀ, ਠੀਕ ਹੈ। ਵਾਕ ਨੂੰ ਮੁੱਖ ਤੌਰ ਤੇ ਦੋ ਭਾਗਾਂ ਵਿੱਚ ਵੰਡਿਆ ਜਾਂਦਾ ਹੈ। ਵਾਕ ਦੇ ਵਿੱਚ ਦੋ ਗੱਲਾਂ ਆਉਂਦੀਆਂ ਨੇ ਬੱਚਿਓ, ਇੱਕ ਤਾਂ ਉਦੇਸ਼ ਤੇ ਦੂਜਾ ਵਿਧੇਯ। ਹੁਣ ਉਦੇਸ਼ ਕੀ ਹੁੰਦਾ ਹੈ ਨਾ? ਬੱਚਾ ਰੋ ਰਿਹਾ ਹੈ, ਜਿਹੜਾ ਕਰਤਾ ਧਰਤਾ ਹੁੰਦਾ, ਜਿਹਦੇ ਦੁਆਲੇ ਸਾਰੀ ਗੱਲ ਵੀ ਬੱਚਾ ਰੋ ਰਿਹਾ, ਬਸ ਬੱਚਾ ਕੀ ਹੋਊਗਾ? ਉਦੇਸ਼। ਰੋ ਰਿਹਾ ਕੀ ਹੋਊਗਾ? ਵਿਧੇਯ ਹੋਊਗਾ। ਹੁਣ ਲੜਕਾ ਹੈ, ਹੁਣ ਮੈਂ ਉਦੇਸ਼ ਤੇ ਵਿਧੇਯ ਲੁਕੋ ਲਿਆ, ਠੀਕ ਹੈ। ਲੜਕਾ ਹੈ ਬੱਚੋ, ਲੜਕਾ ਕੀ ਕਰਦਾ? ਪੜ੍ਹ ਰਿਹਾ ਹੈ। ਉਦੇਸ਼ ਕਿਹੜਾ ਹੋਊਗਾ ਇਹਦੇ ਵਿੱਚ? ਕੌਣ ਪੜ੍ਹ ਰਿਹਾ, ਕਿਹਦੇ ਬਾਰੇ ਗੱਲ ਹੋ ਰਹੀ ਹੈ? ਲੜਕੇ ਬਾਰੇ, ਪੜ੍ਹ ਰਿਹਾ ਹੈ। ਜੋ ਪ੍ਰਮੁੱਖ ਗੱਲ ਬੰਦਾ ਹੁੰਦਾ ਨਾ, ਜਿਹੜਾ ਕਰਤਾ ਧਰਤਾ ਹੁੰਦਾ, ਜੋ ਕੰਮ ਕਰ ਰਿਹਾ, ਉਹ ਉਦੇਸ਼ ਹੁੰਦਾ ਬੱਚੋ। ਜੋ ਗੱਲਾਂ ਬਚ ਗਈਆਂ ਉਹ ਵਿਧੇਯ ਵਾਧੂ, ਠੀਕ ਹੈ, ਵਿਧੇਯ ਹੁੰਦਾ ਹੈ, ਠੀਕ ਹੈ। ਮੀਂਹ ਪੈ ਰਿਹਾ ਹੈ, ਮੀਂਹ ਪੈ ਰਿਹਾ, ਕੌਣ ਪੈ ਰਿਹਾ? ਮੀਂਹ ਪੈ ਰਿਹਾ, ਹੋਰ ਤਾਂ ਨਹੀਂ ਕੁਛ ਨਾ। ਪੰਛੀ ਉੱਡ ਜਾਣਗੇ, ਉੱਡ ਰਹੇ ਹਨ, ਠੀਕ ਹੈ। ਉਦੇਸ਼ ਤੇ ਵਿਧੇਯ, ਠੀਕ ਹੈ। ਹੁਣ ਆਪਾਂ ਕੀ ਕਿਹਾ ਸੀ? ਇਹ ਕੀ ਸੀ ਵਾਕ ਦੇ? ਇਹ ਵਾਕ ਨੂੰ ਮੁੱਖ ਤੌਰ ਤੇ ਦੋ ਭਾਗਾਂ ਵਿੱਚ ਵੰਡਿਆ ਜਾਂਦਾ ਹੈ, ਠੀਕ ਹੈ। ਦੋ ਭਾਗ 'ਚ ਆਪਾਂ ਵੰਡਤਾ ਵਾਕ ਨੂੰ, ਠੀਕ ਹੈ, ਗੱਲ ਖਤਮ। ਚਲੋ ਫਿਰ ਅੱਗੇ। ਫਿਰ ਇਹਨਾਂ ਨੇ ਕਿਹਾ ਕਿ ਵਾਕ ਦੀ ਵੰਡ ਦੋ ਤਰ੍ਹਾਂ ਨਾਲ ਕੀਤੀ ਜਾਂਦੀ ਹੈ। ਪਹਿਲੀ ਪ੍ਰਕਾਰ ਦੀ ਵੰਡ ਬਣਤਰ ਪੱਖੋਂ ਇਸ ਤਰ੍ਹਾਂ ਹੈ ਬੱਚਿਓ, ਠੀਕ ਹੈ ਜੀ। ਬਣਤਰ ਮਤਲਬ ਕਿਸ ਤਰ੍ਹਾਂ ਦਾ ਵਾਕ ਦਿਖਦਾ ਹੈ। ਬਣਤਰ ਆਪਣੀ ਵੀ ਹੁੰਦੀ ਹੈ ਨਾ ਹਰ ਕਿਸੇ ਦੀ ਅਲੱਗ-ਅਲੱਗ, ਠੀਕ ਹੈ, ਵੀ ਆਪਣੇ ਹੁਲੀਆ ਕਿਹਾ ਜਾ, ਵਾਕ ਆਪਾਂ ਕਿੱਦਾਂ ਦੇ ਲੱਗਦੇ ਆ, ਇਸ ਤਰ੍ਹਾਂ ਵਾਕ ਹੈ, ਠੀਕ ਹੈ। ਪਹਿਲਾਂ ਤਾਂ ਸਧਾਰਨ ਹੈ, ਫਿਰ ਸੰਯੁਕਤ ਹੈ, ਫਿਰ ਮਿਸ਼ਰਤ ਹੈ। ਹੁਣ ਸਧਾਰਨ ਕੀ ਹੋਊਗਾ ਬੱਚਿਓ? ਸਧਾਰਨ ਜਿਹੜਾ ਜਮਾਂ ਸਧਾਰਨ ਹੋਊਗਾ, ਬਸ ਇੱਕ ਗੱਲ ਕਹਿਤੀ, ਉਹਦੇ ਪਿੱਛੇ ਡੰਡੀ ਲੱਗ ਗਈ, ਬਸ ਗੱਲ ਗੱਲ ਹੀ ਗੱਲ ਕਰ ਰਹੇ ਹਾਂ ਆਪਾਂ ਗੱਲ ਬਾਰੇ, ਹੈ ਨਾ। ਸਧਾਰਨ ਵਾਕ ਹੋਊਗਾ। ਸੰਯੁਕਤ ਕੀ ਹੋਊਗਾ? ਜਿਹੜਾ ਜੁੜਿਆ ਹੋਇਆ ਹੋਊਗਾ, ਸੰਯੁਕਤ, ਠੀਕ ਹੈ, ਯੋਜਕ ਲਾ ਕੇ ਆਪਾਂ ਜੋੜ ਦਿੰਦੇ ਹਾਂ, ਠੀਕ ਹੈ। ਮਿਸ਼ਰਤ ਕੀ ਹੋ? ਜਿਹੜਾ ਮਿਕਸ, ਬਿਲਕੁਲ ਮਿਕਸ, ਠੀਕ ਹੈ। ਸਧਾਰਨ ਤਾਂ ਸਧਾਰਨ ਆ ਬਸ।
ਤੇ ਸੰਯੁਕਤ ਕੀ ਹੋਊਗਾ? ਮੰਨ ਲਓ ਹੁਣ ਰੇਤਾ ਹੀ, ਰੇਤਾ ਦੇ ਵਿੱਚ ਤੁਸੀਂ ਇੱਟਾਂ ਰੱਖਤੀਆਂ, ਇੱਟ ਪਈ ਹੈ, ਠੀਕ ਹੈ, ਇੱਟ ਪਈ ਹੈ, ਤਾਂ ਤੁਸੀਂ ਇਹਨਾਂ ਨੂੰ ਅਲੱਗ ਕੱਢ ਕੇ ਰੱਖ ਸਕਦੇ ਹੋ, ਕੋਈ ਪ੍ਰੋਬਲਮ ਨਹੀਂ। ਰੇਤਾ ਇੱਕ ਪਾਸੇ ਰੱਖ ਦਿਓ, ਇੱਟ ਇੱਕ ਪਾਸੇ, ਤਾਂ ਆਪਣੇ ਆਪ ਦੇ ਵਿੱਚ ਦੋਨੋਂ ਅਲੱਗ ਨੇ, ਇਹ ਸੰਯੁਕਤ ਹੋ ਗਿਆ। ਮਿਸ਼ਰਤ ਕੀ ਹੋ ਗਿਆ ਬੱਚਿਓ? ਜਿਵੇਂ ਰੇਤੇ ਤੇ ਤੁਸੀਂ ਨਮਕ ਨੂੰ ਮਿਕਸ ਕਰਤਾ, ਮਿਲਾ ਤਾ, ਠੀਕ ਹੈ, ਉਹਨੂੰ ਤੁਸੀਂ ਅਲੱਗ ਕਰਕੇ ਨਹੀਂ ਉਹ ਕਰ ਸਕਦੇ, ਮਿਕਸ ਹੋ ਗਿਆ ਬਿਲਕੁਲ, ਉਹ ਮਿਸ਼ਰਤ ਹੋ ਗਿਆ, ਠੀਕ ਹੈ। ਸਮਝ ਆ ਗਈ? ਸਧਾਰਨ ਕੀ ਹੋ ਗਿਆ? ਇਕੱਲਾ ਰੇਤਾ ਪਿਆ, ਅਗਰ ਰੇਤੇ 'ਚ ਆਪਾਂ ਇੱਟ ਰੱਖਤੀ, ਉਹ ਸੰਯੁਕਤ ਹੋ ਗਿਆ। ਮਿਸ਼ਰਤ ਕੀ ਹੋਊ? ਜਦੋਂ ਰੇਤੇ ਦੇ ਵਿੱਚ ਤੁਸੀਂ ਨਮਕ ਮਿਲਾਤਾ, ਠੀਕ ਹੈ। ਹੁਣ ਸਧਾਰਨ ਕੀ? ਜਿਹਦੇ ਵਿੱਚ ਇਕੱਲੀ ਇੱਕੋ ਹੀ ਕਿਰਿਆ ਹੋਵੇ। ਆਪਾਂ ਕਿਰਿਆ ਪੜ੍ਹੀ ਸੀ ਨਾ, ਸਧਾਰਨ ਕਿਰਿਆ ਵੀ ਇੱਕੋ ਹੀ ਹੋਵੇ, ਬੱਚਾ ਰੋ ਰਿਹਾ ਜੀ, ਲੜਕਾ ਹੱਸ ਰਿਹਾ, ਬਸ ਹੋਰ ਕੁਛ ਨਹੀਂ ਹੈਗਾ, ਕੋਈ ਉਪਵਾਕ ਨਹੀਂ ਹੋਰ, ਮਤਲਬ ਇੱਕੋ ਗੱਲ ਕਰਤੀ ਆਪਾਂ ਨੇ। ਸੰਯੁਕਤ ਕੀ ਹੁੰਦਾ ਬੱਚੋ? ਜਦੋਂ ਦੋ ਸਧਾਰਨ ਜਾਂ ਸਮਾਨ ਵਾਕਾਂ ਨੂੰ ਸਮਾਨ ਯੋਜਕਾਂ ਨਾਲ ਜੋੜ ਕੇ ਇੱਕ ਵਾਕ ਬਣਾਇਆ ਜਾਵੇ ਅਤੇ ਕੋਈ ਉਪਵਾਕ ਇੱਕ ਦੂਜੇ ਉੱਤੇ ਆਧਾਰਿਤ ਨਾ ਹੋਵੇ, ਇਸ ਨਵੇਂ ਬਣੇ ਵਾਕ ਨੂੰ ਸੰਯੁਕਤ ਵਾਕ ਕਿਹਾ ਜਾਂਦਾ। ਦੇਖੋ, ਜਿਹਦੇ ਵਿੱਚ ਦੋ ਗੱਲਾਂ ਆ ਜਾਣ, ਠੀਕ ਹੈ, ਦੋ ਵਾਕਾਂ ਨੂੰ ਆਪਾਂ ਕਾਹਦੇ ਰਾਹੀਂ? ਅਤੇ ਰਾਹੀਂ ਜੋੜ ਦਿੰਦੇ ਹਾਂ ਜਾਂ ਹੋਰ ਇਸ ਤਰ੍ਹਾਂ ਦੇ ਯੋਜਕ ਨਾਲ ਜੋੜ ਦਿੰਦੇ ਹਾਂ, ਤੇ ਫਿਰ ਉਹ ਕੀ ਹੋ ਜਾਂਦਾ ਬੱਚਿਓ? ਜਿਹਦੇ ਵਿੱਚ ਦੋ ਸਧਾਰਨ, ਅਬ ਜਿਵੇਂ ਬੱਚਾ ਰੋ ਰਿਹਾ ਹੈ ਕਿਉਂਕਿ ਉਹ ਡਿੱਗ ਪਿਆ, ਬੱਚਾ ਰੋ ਰਿਹਾ ਹੈ ਕਿਉਂਕਿ ਉਹ ਡਿੱਗ ਪਿਆ, ਉਹ ਹੱਸ ਰਹੇ ਹਨ ਅਤੇ ਉਹ ਮੈਚ ਦੇਖ ਰਹੇ ਨੇ, ਉਹ ਟੀਵੀ ਦੇਖ ਰਹੇ ਹਨ ਅਤੇ ਹੱਸ ਰਹੇ ਹਨ। ਟੀਵੀ ਦੇਖ ਰਹੇ ਨੂੰ ਅਲੱਗ ਕੱਢ ਦੋਗੇ, ਉਹ ਟੀਵੀ ਦੇਖ ਰਹੇ ਹਨ, ਆਪਣੇ ਆਪ 'ਚ ਪੂਰਾ ਏ। ਉਹ ਹੱਸ ਰਹੇ ਹਨ, ਇਹ ਵੀ ਆਪਣੇ ਆਪ ਦੇ ਵਿੱਚ ਪੂਰਾ, ਠੀਕ ਹੈ। ਤਾਂ ਇਹ ਹੁੰਦਾ ਬੱਚਿਓ, ਜਿਵੇਂ ਮਾਤਾ ਖਾਣਾ ਪਕਾ ਰਹੀ ਹੈ ਪਰ ਬੱਚੇ ਖੇਡ ਰਹੇ ਹਨ। ਦੇਖੋ, ਇਹਦੇ ਵਿੱਚ ਤੁਸੀਂ ਪਰ ਕੱਟ ਦਿਓ, ਮਾਤਾ ਖਾਣਾ ਪਕਾ ਰਹੀ ਹੈ, ਬੱਚੇ ਖੇਡ ਰਹੇ ਹਨ, ਦੋਨੋਂ ਅਲੱਗ-ਅਲੱਗ ਵਾਕ ਬਣ ਜਾਣਗੇ। ਇਹ ਸੰਯੁਕਤ ਨੇ, ਮਤਲਬ ਇੱਟ ਔਰ ਰੇਤੇ ਦਾ ਕੰਮ ਕਰਦੇ ਨੇ, ਠੀਕ ਹੈ। ਇਹਨੂੰ ਮਿਕਸ ਕਰਕੇ ਤੁਸੀਂ ਇਕੱਠਾ ਕਰਤਾ, ਪਰ ਇਹ ਅਲੱਗ-ਅਲੱਗ ਹੀ ਦਿਖ ਰਹੇ ਨੇ ਤੇ ਅਲੱਗ ਕੱਢ ਸਕਦੇ ਹੋ ਤੁਸੀਂ ਇਹਨਾਂ ਨੂੰ। ਮਾਤਾ ਖਾਣਾ ਪਕਾ ਰਹੀ ਹੈ, ਇਹਨੂੰ ਅਲੱਗ ਲਿਖ ਦਿਓ, ਕੋਈ ਪ੍ਰੋਬਲਮ ਨਹੀਂ, ਠੀਕ ਹੈ। ਬੱਚੇ ਖੇਡ ਰਹੇ ਹਨ, ਅਲੱਗ ਨੇ ਇਹ। ਮੋਹਨ ਨੇ ਗੀਤ ਗਾਇਆ ਅਤੇ ਸੋਹਣ ਨੇ ਕਵਿਤਾ ਪੜ੍ਹੀ। ਮੋਹਨ ਗੀਤ ਗਾ ਰਿਹਾ, ਇਹ ਅਲੱਗ ਕਰਕੇ ਲਿਖ ਦਿਓ, ਠੀਕ ਹੈ, ਆਪਣੇ ਆਪ 'ਚ ਪੂਰਾ ਏ, ਅਤੇ ਸੋਹਣ ਕਵਿਤਾ ਪੜ੍ਹ ਰਿਹਾ। ਹੁਣ ਦੇਖੋ, ਦੋ ਵਾਕ, ਦੋ ਗੱਲਾਂ ਆ ਗਈਆਂ ਇਹਦੇ ਵਿੱਚ, ਇੱਕ ਤਾਂ ਮੋਹਨ ਦੀ ਆ ਗਈ, ਇੱਕ ਸੋਹਣ ਦੀ, ਠੀਕ ਹੈ। ਤਾਂ ਉਪਵਾਕ ਬੋਲਦੇ ਹਾਂ ਆਪਾਂ ਇਹਨਾਂ ਨੂੰ। ਕੀ ਬੋਲਦੇ ਹਾਂ ਬੱਚਿਓ? ਉਪਵਾਕ। ਜਿਵੇਂ ਹੁਣ ਮਾਤਾ ਖਾਣਾ ਇਕੱਲਾ ਬੋਲੇ ਆਪਾਂ, ਪਰ ਇਹਨੂੰ ਵਾਕਾਂਸ਼ ਬੋਲਾਂਗੇ ਆਪਾਂ, ਠੀਕ ਹੈ। ਮਿਸ਼ਰਿਤ ਕੀ ਆ ਗਿਆ ਬੱਚਿਓ? ਜਿਹੜਾ ਤਾਂ ਮਿਕਸ ਹੈ, ਜਿਹੜਾ ਕਿ ਇੱਕ ਤਾਂ ਪੂਰਾ ਹੋਊਗਾ ਆਪਣੇ ਆਪ ਦੇ ਵਿੱਚ, ਦੂਜਾ ਤਾਂ ਅਧੂਰਾ ਹੀ ਹੋਊਗਾ, ਉਹਨੂੰ ਆਪਾਂ ਅਲੱਗ ਕੱਢ ਕੇ ਲਿਖ ਹੀ ਨਹੀਂ ਸਕਦੇ। ਜਿਸ ਵਾਕ ਦੇ ਵਿੱਚ ਇੱਕ ਪ੍ਰਧਾਨ ਉਪਵਾਕ, ਮਤਲਬ ਇੱਕ ਪ੍ਰਧਾਨ, ਉਹ ਦੋਨੋਂ ਹੀ ਪ੍ਰਧਾਨ ਸੀ, ਮੋਹਨ ਤੇ ਸੋਹਣ ਵਾਲੀ, ਠੀਕ ਹੈ, ਉੱਪਰਲੇ, ਅਤੇ ਇੱਕ ਜਾਂ ਇੱਕ ਤੋਂ ਵੱਧ ਅਧੀਨ ਉਪਵਾਕ ਹੁੰਦੇ ਹਨ। ਅਧੀਨ ਕੀ ਹੁੰਦਾ ਬੱਚਿਓ? ਜਿਹੜਾ ਕਿ ਉਹਦੇ ਅਧੀਨ ਹੋਵੇ, ਠੀਕ ਹੈ। ਇੱਕ ਬੰਦਾ ਬੋਲ ਰਿਹਾ ਹੈ ਤਾਂ ਇੱਕ ਬੰਦਾ ਉਹਦੇ ਅਧੀਨ ਹੁੰਦਾ, ਬੋਲ ਨਹੀਂ ਸਕਦਾ ਉਹ, ਠੀਕ ਹੈ, ਠੀਕ ਹੈ। ਇੱਕ ਇਸ ਤਰ੍ਹਾਂ ਇਹ ਵਾਕ ਨੇ, ਇੱਕ ਉਪਵਾਕ ਪੂਰਾ ਹੋਵੇ ਜਿਹਨੂੰ ਅਲੱਗ ਕਰਕੇ ਆਪਾਂ ਰੱਖ ਸਕੀਏ ਤਾਂ ਉਹਦਾ ਕੋਈ ਨਾ ਕੋਈ ਮਤਲਬ ਨਿਕਲਦਾ ਹੋਵੇ। ਇੱਕ ਕੀ ਹੋਵੇ? ਉਹਦੇ ਅਧੀਨ ਹੋਵੇ, ਮਤਲਬ ਜਿਹਦਾ ਕੋਈ ਮਤਲਬ ਨਾ ਨਿਕਲਦਾ ਹੋਵੇ, ਮਤਲਬ ਉਹਦੇ ਬਿਨਾਂ ਆਪਾਂ ਅਲੱਗ ਕੱਢੀਏ ਤਾਂ ਉਹਦਾ ਕੋਈ ਮਤਲਬ ਨਾ ਨਿਕਲੇ। ਹਰਪ੍ਰੀਤ ਖੁਸ਼ ਹੈ, ਇਹਨੂੰ ਤੁਸੀਂ ਅਲੱਗ ਕਰ ਸਕਦੇ ਹੋ, ਕੋਈ ਦਿੱਕਤ ਨਹੀਂ। ਹਰਪ੍ਰੀਤ ਖੁਸ਼ ਹੈ, ਇਹਨੂੰ ਅਲੱਗ ਕਰਕੇ ਲਿਖ ਦਿਓ, ਕਿਉਂਕਿ ਉਹ ਜਮਾਤ ਵਿੱਚ ਪਹਿਲੇ ਨੰਬਰ ਤੇ ਆਈ ਹੈ।
ਕਿਉਂਕਿ ਜੇ ਤੁਸੀਂ ਕਹੋਗੇ ਕਿਉਂਕਿ ਉਹ, ਕਿਉਂਕਿ ਤਾਂ ਨਾਲ ਦੀ ਨਾਲ ਤੁਹਾਡੇ ਪ੍ਰਸ਼ਨ ਆ ਜੂ ਵੀ ਕਿਉਂਕਿ ਦਾ ਮਤਲਬ ਕੀ ਹੋ ਗਿਆ। ਠੀਕ ਹੈ, ਭਾਰਤ ਦੀ ਟੀਮ ਖੁਸ਼ ਹੈ ਕਿਉਂਕਿ ਉਹਨਾਂ ਨੇ ਮੈਚ ਜਿੱਤ ਲਿਆ। ਕਿਉਂਕਿ ਤੋਂ ਪੜ੍ਹੋਗੇ ਤੁਸੀਂ ਫਿਰ ਪ੍ਰੋਬਲਮ ਆ ਜਾਣੀ ਹੈ। ਠੀਕ ਹੈ ਬੱਚਿਓ, ਹਾਂ, ਚਲੋ ਇਹ ਆਪਣੇ ਸਾਰੇ ਹੋ ਗਏ ਸੀ, ਤਿੰਨ ਪ੍ਰਕਾਰ ਦੇ ਸੀ। ਕਿਹੜੇ ਕਿਹੜੇ ਬੱਚਿਓ? ਸਧਾਰਨ, ਸੰਯੁਕਤ ਤੇ ਮਿਸ਼ਰਤ। ਹਾਂਜੀ, ਹੁਣ ਆਪਣੀ ਸ਼ੁਰੂ ਹੋ ਗਈ ਅੱਗੇ ਦੂਸਰੀ ਪ੍ਰਕਾਰ ਦੀ ਵੰਡ। ਕਿਹੜੀ ਸ਼ੁਰੂ ਹੋ ਗਈ ਬੱਚਿਓ? ਦੂਸਰੀ ਪ੍ਰਕਾਰ ਦੀ ਵੰਡ। ਹਾਂ ਵਾਚੀ, ਨਾ ਵਾਚੀ, ਪ੍ਰਸ਼ਨਵਾਚੀ ਤੇ ਕਿਹੜੀ ਹੋ ਗਈ? ਵਿਸਮੇਵਾਚੀ। ਠੀਕ ਹੈ, ਹਾਂ ਵਾਚੀ। ਹੁਣ ਇਹ ਕੀ ਕਿਹੜੀ ਵੰਡ? ਪਹਿਲੀ ਵੰਡ ਤਾਂ ਪਤਾ ਲੱਗ ਗਈ ਆਪਾਂ ਨੂੰ, ਸਧਾਰਨ, ਸੰਯੁਕਤ, ਮਿਸ਼ਰਤ। ਠੀਕ ਹੈ, ਹੁਣ ਦੂਸਰੀ ਵੰਡ ਆ ਗਈ ਬੱਚਿਓ, ਹਾਂ ਵਾਚਕ। ਹਾਂ ਵਾਚਕ ਕਿਹੜਾ ਹੋਊਗਾ? ਮੈਂ ਸਕੂਲ ਜਾ ਰਹਾ ਹਾਂ, ਜਿਹੜੇ ਕਿ ਪੋਜ਼ੀਟਿਵ ਹੋਣ, ਹਾਂ ਵਾਚੀ ਹੋਣ। ਅਸੀਂ ਆਪਣੇ ਦੇਸ਼ ਨੂੰ ਪਿਆਰ ਕਰਦੇ ਹਾਂ, ਸਾਡਾ ਸਕੂਲ ਬਹੁਤ ਸੁੰਦਰ ਹੈ, ਹਾਂ ਵਾਚੀ। ਠੀਕ ਹੈ, ਨਾ ਵਾਚੀ ਕਿਹੜੇ ਹੋ ਗਏ? ਜਿਨ੍ਹਾਂ ਦੇ ਵਿੱਚ ਨਾ ਹੋਵੇ, ਮੈਂ ਸਕੂਲ ਨਹੀਂ ਜਾਂਦਾ। ਠੀਕ ਹੈ, ਨਾ ਨਾ ਲੱਗੀ ਹੋਵੇ, ਨਹੀਂ ਨਹੀਂ ਲੱਗਿਆ ਹੋਵੇ, ਨਾ ਵਾਚੀ। ਹਾਂ ਵਾਚੀ ਜਿਹੜਾ ਕੰਮ ਹਾਂ ਹੁੰਦਾ ਹੈ, ਮੈਂ ਸਕੂਲ ਜਾ ਰਿਹਾ ਹਾਂ। ਨਾ ਵਾਚੀ ਕਿਹੜਾ ਹੋਊਗਾ? ਮੈਂ ਸਕੂਲ ਨਹੀਂ ਜਾ ਰਿਹਾ। ਪ੍ਰਸ਼ਨਵਾਚੀ ਹੋਊਗਾ, ਕੀ ਮੈਂ ਸਕੂਲ ਜਾ ਰਿਹਾ ਹਾਂ? ਠੀਕ ਹੈ, ਜਿਹਦੇ ਪਿੱਛੇ ਕੀ ਲੱਗਿਆ ਹੋਵੇ? ਪ੍ਰਸ਼ਨ। ਜਿਸ ਵਾਕ ਵਿੱਚ ਕੋਈ ਸਵਾਲ ਪੁੱਛਿਆ ਜਾਵੇ ਉਹ ਕੀ ਹੁੰਦਾ ਬੱਚੋ? ਕਿਹੜਾ ਹੁੰਦਾ ਉਹ? ਪ੍ਰਸ਼ਨਵਾਚੀ। ਜਿਸ ਵਾਕ ਵਿੱਚ ਨਾ ਵਾਚਕ ਹੋਵੇ, ਮਤਲਬ ਨਾ ਕਹੀ ਗਈ ਹੋਵੇ, ਉਹ ਨਾ ਵਾਚਕ। ਅੱਗੇ ਕੀ ਆ ਗਿਆ ਬੱਚੋ? ਵਿਸਮੇਵਾਚਕ। ਵਿਸਮੇ ਆਪਾਂ ਹੁਣੀ ਪੜ੍ਹ ਕੇ ਹਟਿਆ ਹਲੇ, ਜਿਹੜਾ ਕਿ ਹੈਰਾਨੀ ਦੇ ਭਾਵ ਪ੍ਰਗਟ ਕਰੇ, ਹੈ ਨਾ। ਜਿਸ ਭਾਗ ਵਿੱਚ ਹੈਰਾਨੀ ਜਾਂ ਵਿਸਮੇ ਦਾ ਭਾਵ ਪ੍ਰਗਟ ਹੋਵੇ ਉਸ ਨੂੰ ਆਪਾਂ ਕੀ ਕਹਿੰਦੇ ਆ? ਵਿਸਮੇਵਾਚਕ। ਠੀਕ ਹੈ, ਵਾਹ ਕਿੰਨਾ ਸੋਹਣਾ ਫੁੱਲ ਹੈ, ਜਿਹਦੇ ਪਿੱਛੇ ਬੱਚੋ ਵਿਸਮੇ ਚਿੰਨ੍ਹ ਲੱਗਿਆ ਹੁੰਦਾ, ਮਤਲਬ ਡੰਡੀ ਲਾ ਕੇ ਨੀਚੇ ਬਿੰਦੀ ਲੱਗੀ ਹੁੰਦੀ ਹੈ। ਵਾਹ ਕਿੰਨਾ ਸੋਹਣਾ ਫੁੱਲ ਹੈ, ਹਾਏ ਤੂੰ ਕਿੰਨੀ ਦੇਰ ਬਾਅਦ ਮਿਲੀ। ਠੀਕ ਹੈ, ਇਹ ਸਾਰੀਆਂ ਕੀ ਨੇ? ਇਹ ਭਾਵਨਾਵਾਂ ਨੇ। ਇਹ ਭਾਵਨਾਵਾਂ ਜਦੋਂ ਆਪਾਂ ਪ੍ਰਗਟ ਕਰਦੇ ਹਾਂ, ਵਿਸਮੇਵਾਚਕ। ਇੱਥੇ ਧਿਆਨਯੋਗ ਗੱਲ ਇਹ ਹੈ ਕਿ ਜੇਕਰ ਵਿਸਮੇ ਦਾ ਭਾਵ ਇੱਕ ਸ਼ਬਦ ਵਿੱਚ ਪ੍ਰਗਟ ਹੁੰਦਾ ਹੈ ਤਾਂ ਵਿਸਮਿਕ ਚਿੰਨ੍ਹ ਉਸ ਸ਼ਬਦ ਤੋਂ ਪਿੱਛੋਂ ਆਉਂਦਾ ਹੈ, ਪਰ ਜੇ ਭਾਵ ਸਾਰੇ ਵਾਕ ਵਿੱਚ ਪ੍ਰਗਟ ਹੁੰਦਾ ਹੈ ਤਦ ਵਿਸਮਿਕ ਚਿੰਨ੍ਹ ਸਾਰੇ ਵਾਕ ਤੋਂ ਪਿੱਛੇ ਆਉਂਦਾ ਹੈ। ਠੀਕ ਹੈ ਬੱਚਿਓ, ਤਾਂ ਹੁਣ ਆਪਾਂ ਨੂੰ ਪਤਾ ਲੱਗ ਗਿਆ। ਦੇਖੋ, ਸਭ ਤੋਂ ਪਹਿਲਾਂ ਆਪਾਂ ਕੀ ਪੜ੍ਹਿਆ ਸੀ? ਉਦੇਸ਼ ਤੇ ਵਿਧੇਯ। ਤਿੰਨ ਗੱਲਾਂ ਨੇ ਬੱਚਿਓ ਵਾਕ ਦੇ ਵਿੱਚ। ਠੀਕ ਹੈ, ਆਪਾਂ ਨੇ ਪੜ੍ਹਿਆ ਸੀ ਵਾਕ ਨੂੰ ਕਿੱਦਾਂ ਵੰਡ ਸਕਦੇ ਹਾਂ ਉਦੇਸ਼ ਤੇ ਵਿਧੇਯ ਦੇ ਵਿੱਚ। ਉਦੇਸ਼ ਕੀ ਹੁੰਦਾ? ਜਿਹੜਾ ਕੀ ਹੈ ਜਿਹਦੇ ਬਾਰੇ ਗੱਲ ਕੀਤੀ ਹੁੰਦੀ ਹੈ। ਵਿਧੇਯ ਕੀ ਹੁੰਦਾ? ਜਿਹੜਾ ਬਾਕੀ ਬਚ ਗਿਆ ਹਿੱਸਾ। ਤਾਂ ਫਿਰ ਇਹਦੀ ਵੰਡ ਕਿੱਦਾਂ ਕਰ ਸਕਦੇ ਹਾਂ ਆਪਾਂ? ਦੋ ਪ੍ਰਕਾਰ ਨਾਲ, ਬਣਤਰ ਪੱਖੋਂ ਸਧਾਰਨ, ਸੰਯੁਕਤ ਤੇ ਮਿਸ਼ਰਤ। ਠੀਕ ਹੈ ਬੱਚਿਓ, ਫਿਰ ਅੱਗੇ ਆ ਗਿਆ ਸੀ ਦੂਸਰੀ ਪ੍ਰਕਾਰ ਦੀ ਵੰਡ ਦੇ ਵਿੱਚ ਹਾਂ ਵਾਚੀ, ਨਾ ਵਾਚੀ, ਪ੍ਰਸ਼ਨਵਾਚੀ ਤੇ ਵਿਸਮੇਵਾਚੀ। ਇਹ ਸਾਰਾ ਕੁਝ ਸੀ ਵਾਕ ਬਾਰੇ ਬੱਚਿਓ। ਮੈਨੂੰ ਬਹੁਤ ਉਮੀਦ ਹੈ ਕਿ ਤੁਸੀਂ ਚੰਗੀ ਤਰ੍ਹਾਂ ਇਸ ਨੂੰ ਸਮਝਿਆ। ਸੁਣਨ ਅਤੇ ਸਮਝਣ ਲਈ ਤੁਹਾਡਾ ਬੱਚਿਓ ਬਹੁਤ ਬਹੁਤ ਧੰਨਵਾਦ। ਠੀਕ ਹੈ।